ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰਾਂਗੇ ਜਿਹੜੀ ਤਰਨ ਤਾਰਨ ਜਿਮਨੀ ਚੋਣ ਹੋਈ ਆ ਤੇ ਉਹਨਾਂ ਦਾ ਰਿਜ਼ਲਟ ਆ ਰਿਹਾ ਕੱਲ੍ਹ ਨੂੰ। ਸੋ ਆਪਾਂ ਵੇਖਾਂਗੇ ਵੀ ਕਿਹੜਾ ਬੰਦਾ ਕਿਹੜੇ ਨੰਬਰ ਤੇ ਰਹਿ ਸਕਦਾ ਵਾ। ਸੋ ਸਭ ਤੋਂ ਪਹਿਲਾਂ ਤੇ ਗੱਲ ਕਰਾਂਗੇ ਆਪਾਂ ਬੀਜੇਪੀ ਦੀ। ਬੀਜੇਪੀ ਮੈਨੂੰ ਲੱਗਦਾ ਕਿ 6 ਤੋਂ ਲੈ ਕੇ ਤੇ 9000 ਵੋਟ ਖੱਟ ਸਕਦੀ ਹੈ। 6 ਤੋਂ ਲੈ ਕੇ 9000 ਵੋਟ ਲੈ ਕੇ ਤੇ ਪੰਜਵੇਂ ਨੰਬਰ ਤੇ ਰਹਿ ਸਕਦੀ ਹੈ ਬੀਜੇਪੀ। ਤੇ ਅੱਗੇ ਆ ਗਈ ਜੀ ਮਨਦੀਪ ਸਿੰਘ ਤੇ ਕਾਂਗਰਸ। ਜਿਹੜੇ ਮਨਦੀਪ ਸਿੰਘ ਹੋਣੀ ਆ, ਉਹ 12 ਤੋਂ 17,000 ਵੋਟ ਖੱਟ ਸਕਦੇ ਆ। 12 ਤੋਂ 17,000 ਵੋਟ ਮਨਦੀਪ ਸਿੰਘ ਖੱਟ ਸਕਦੇ ਆ ਤੇ ਚੌਥੇ ਨੰਬਰ ਤੇ ਰਹਿ ਸਕਦੇ ਆ। ਜਿਹੜੇ ਹੈਗੇ ਆਪਣੇ ਕਾਂਗਰਸ ਵਾਲੇ ਕਰਨ ਬੁਰਜ ਸਾਹਿਬ, ਉਹ ਮੈਂ 17 ਤੋਂ ਲੈ ਕੇ 22,000 ਵੋਟ ਤੱਕ ਉਹਨਾਂ ਦੀ ਪਹੁੰਚ ਹੋਊਗੀ, ਇੱਥੋਂ ਤੱਕ ਉਹ ਖੱਟ ਸਕਦੇ, 17 ਤੋਂ 22 ਤੱਕ। ਪਹਿਲੇ ਨੰਬਰ ਦੀ ਲੜਾਈ ਵਾਸਤੇ ਹੈਗਾ ਜੀ ਆਮ ਆਦਮੀ ਪਾਰਟੀ ਤੇ ਅਕਾਲੀ ਦਲ। ਜਿਹੜਾ ਹਰਮੀਤ ਸਿੰਘ ਸੰਧੂ ਆ, ਉਹ 32 ਤੋਂ 37,000 ਵੋਟ ਖੱਟ ਸਕਦਾ ਤੇ ਜਿਹੜਾ ਅਕਾਲੀ ਆ, 30 ਤੋਂ 35,000 ਦੇ ਵਿੱਚ ਇਹ ਵੀ ਰਹਿ ਸਕਦੇ ਆ। ਹਾਂ, ਜੇ ਮਨਦੀਪ ਸਿੰਘ ਜਾਂ ਕਾਂਗਰਸ ਦੀ ਵੋਟ ਵੱਧਦੀ ਆ ਤੇ ਹਰਮੀਤ ਸਿੰਘ ਜਿੱਤੂਗਾ, ਜਿੰਨੀ ਆਪਾਂ ਦੱਸੀ ਆ। ਜੇ ਉਹਨਾਂ ਦੀ ਵੋਟ ਘਟਦੀ ਆ ਤੇ ਅਕਾਲੀ ਦਲ ਪਹਿਲੇ ਨੰਬਰ ਤੇ ਰਹੂਗਾ। ਜਿਹੜੀ ਪਹਿਲੇ ਦੂਜੇ ਨੰਬਰ ਦੀ ਲੜਾਈ ਆ, ਉਹ ਅਕਾਲੀ ਦਲ ਤੇ ਹਰਮੀਤ ਸਿੰਘ ਦੇ ਵਿੱਚ ਹੋਊਗੀ ਤੇ ਜਿਹੜਾ ਇਹਨਾਂ ਦਾ ਫਰਕ ਆ, ਉਹ 3 ਤੋਂ ਲੈ ਕੇ 7000 ਦੇ ਵਿੱਚ ਵਿੱਚ ਫਰਕ ਰਹੂਗਾ, ਇਹ ਤੋਂ ਵੱਧ ਨਹੀਂ ਹੁੰਦਾ। 3 ਤੋਂ ਲੈ ਕੇ 7000 ਦਾ ਫਰਕ ਰਹੂਗਾ ਜਿਹੜਾ ਵੀ ਜਿੱਤੂਗਾ। ਸੋ ਇਹ ਸੀਗਾ, ਕੱਲ੍ਹ ਨੂੰ ਬਾਕੀ ਰਿਜ਼ਲਟ ਆਏ ਨਾ, ਵੇਖਦੇ ਹਾਂ ਗਲਤ ਹੁੰਦਾ ਕਿ ਸਹੀ ਹੁੰਦਾ ਜੀ।